ਆਪਾਂ ਅੱਜ ਇੱਕ ਖੁਰਾਕ ਤਿਆਰ ਕੀਤੀ ਹੈ ਜੀ, ਜਿਹੜੀ ਕਿ ਬਦਲਦੇ ਮੌਸਮ ਦੇ ਵਿੱਚ ਆਪਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਕਰੂਗੀ, ਤੇ ਤੁਸੀਂ ਵੀ ਇਹ ਖੁਰਾਕ ਜ਼ਰੂਰ ਤਿਆਰ ਕਰੋ ਜੀ, ਤੇ ਤੁਹਾਡੇ ਵੀ ਘਰੇ ਕੰਮ ਆਉਣ ਵਾਲੀ ਚੀਜ਼ ਹੈ। ਆਪਾਂ ਨੇ ਕੀ ਕਰਨਾ ਹੈ ਜੀ, ਇੱਕ ਪਾਣੀ ਦਾ ਲੈ ਲਓ ਤੁਸੀਂ ਆਹ ਭਾਂਡਾ, ਮੈਂ ਕੰਚ ਦਾ ਲਿਆ, ਤੁਸੀਂ ਕੋਈ ਜੇ ਜਿਹਦੇ ਵਿੱਚ ਤੁਸੀਂ ਚਾਹ ਪਾਣੀ ਨਹੀਂ ਬਣਾਉਂਦੇ ਨਾ, ਉਹ ਲੈ ਲਓ ਬਰਤਨ, ਤੁਸੀਂ ਉਹ ਟੋਪੀਆ ਲੈ ਲਓ ਚਾਹ ਵਾਲਾ, ਤੇ ਉਹਦੇ 'ਚ ਤੁਸੀਂ ਇਹਨੂੰ ਕੀ ਕਰੋ ਜੀ, ਪਾਣੀ ਪਾ ਲਓ ਤੁਸੀਂ ਅੱਧਾ ਕੁ ਲੀਟਰ, ਅੱਧੇ ਲੀਟਰ ਤੋਂ ਥੋੜ੍ਹਾ ਜਿਹਾ ਵੱਧ ਪਾ ਲਿਓ, ਤੇ ਦੋ ਆਹ ਕਛੂਆ ਛਾਪ ਲੈ ਲਓ। ਦੋ ਕਛੂਆ ਛਾਪ ਲੈ ਕੇ ਤੇ ਇਹ ਪੈਕਟ ਜਿਹੇ ਦੇ ਵਿੱਚੋਂ ਦੋ ਕੱਢ ਲਿਓ, ਤਾਂ ਕਈ ਪੀਸ ਹੁੰਦੇ ਨੇ, ਤੁਸੀਂ ਇਹ ਦੋ ਕੱਢ ਲੈਣੇ ਨੇ। ਦੋ ਕੱਢ ਕੇ ਜੀ ਤੇ ਇਹ ਨਾ ਗਰਮ ਪਾਣੀ ਦੇ ਵਿੱਚ ਪਾ ਦਿਓ। ਇਹਦੇ ਨਾਲ ਕੀ ਆ, ਹੁਣ ਜਿਵੇਂ ਬਦਲਦੇ ਮੌਸਮ ਦੇ ਵਿੱਚ ਮੱਛਰ, ਮੱਖੀ ਤੇ ਆਹ ਆ ਜਾਂਦੇ ਆ ਨਾ ਨਿੱਕੇ ਮੋਟੇ ਕੀੜੇ ਮਕੌੜੇ ਜੇ ਬਹੁਤ ਆਉਂਦੇ ਨੇ। ਅਗਰ ਤੁਸੀਂ ਇਹ ਤਿਆਰ ਕਰੋਗੇ ਨਾ, ਤੁਹਾਨੂੰ ਮੈਂ ਤਰੀਕਾ ਦੱਸੂੰਗੀ ਸਾਰਾ ਵੀ ਆਪਾਂ ਇਹਨੂੰ ਤਿਆਰ ਕਰਨਾ ਕਿਵੇਂ ਹੈ। ਬਹੁਤ ਫਾਇਦੇਮੰਦ ਹੈ ਜੀ। ਮੈਂ ਜਦੋਂ ਮੌਸਮ ਚੇਂਜ ਹੁੰਦਾ ਨਾ, ਮੈਂ ਉਦੋਂ ਹੀ ਤਿਆਰ ਕਰ ਲੈਂਦੀ ਹਾਂ। ਮੈਂ ਸੋਚਿਆ ਅੱਜ ਤੁਹਾਡੇ ਨਾਲ ਵੀ ਸਾਂਝਾ ਕਰੀਏ, ਤੁਹਾਨੂੰ ਵੀ ਦੱਸੀਏ, ਮੇਰੀਆਂ ਭੈਣਾਂ ਇਹ ਕੰਮ ਕਰਨ ਹਨਾ, ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਵੇ। ਬੱਚੇ ਬਿਮਾਰ ਹੋ ਜਾਂਦੇ ਨੇ ਜੀ ਮੱਛਰ ਦੇ ਨਾਲ, ਮਲੇਰੀਆ ਹੋ ਜਾਂਦਾ ਕਿਸੇ ਨੂੰ ਕਿਵੇਂ, ਕਿਸੇ ਨੂੰ ਕਿਵੇਂ, ਕੋਈ ਨਾ ਕੋਈ ਬਿਮਾਰੀ ਮਤਲਬ ਹੁੰਦੀ ਰਹਿੰਦੀ ਹੈ। ਆਪਾਂ ਨੇ ਕੀ ਕਰਨਾ ਹੈਗਾ ਜੀ, ਇਹਨਾਂ ਨੂੰ ਦੋ ਆਹ ਲੈ ਕੇ ਨਾ ਚੱਕਰ ਜੇ, ਤੇ ਇਹਨਾਂ ਨੂੰ ਪਾਣੀ ਦੇ ਵਿੱਚ ਡੁਬੋ ਕੇ ਰੱਖਣਾ ਇਹਨਾਂ ਨੂੰ ਉਬਾਲਾ ਆਉਣ ਤੱਕ, ਕਿਉਂਕਿ ਜਿੰਨਾ ਚਿਰ ਉਬਾਲਾ ਨਹੀਂ ਆਉਂਦਾ ਪੂਰਾ, ਉਨਾ ਚਿਰ ਇਹ ਉੱਤੇ ਜੇ ਤਰਦੇ ਰਹਿੰਦੇ ਨੇ। ਜਦੋਂ ਪੂਰਾ ਉਬਾਲਾ ਆਊਗਾ ਨਾ, ਉਦੋਂ ਫਿਰ ਥੱਲੇ ਬੈਠਣਗੇ ਇਹ, ਕਿਉਂਕਿ ਇਹ ਕੀ ਹੁੰਦਾ ਹੈਗਾ, ਮਤਲਬ ਕਿ ਜਿਵੇਂ ਆਪਣੇ ਮੱਛਰ ਨੂੰ ਭਜਾਉਂਦੇ ਆ। ਉਦੋਂ ਬਾਅਦ ਕੀ ਕਰਨਾ ਜੀ, ਆਪਾਂ ਮੁੱਠੀ ਲੌਂਗਾਂ ਦੀ ਲੈਣੀ ਹੈ ਤੇ ਇਹਦੇ ਵਿੱਚ ਪਾ ਦੇਣੀ ਹੈ, ਠੀਕ ਹੈ। ਲੌਂਗ ਪਾ ਦਿਓ ਜੀ ਇਹਦੇ ਵਿੱਚ ਘੱਟੋ ਘੱਟ ਤੁਸੀਂ ਦੋ ਚਮਚੇ, ਵਾਹਵਾ ਸਾਰੇ ਲੌਂਗ ਪਾ ਦਿਓ। ਮੇਰੇ ਕੋਲ ਇੰਨੇ ਕੁ ਸੀਗੇ, ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਮੈਂ ਕਿਹਾ ਇਹ ਨਾ ਇੰਨੇ ਕੁ ਤੁਸੀਂ ਲੌਂਗ ਪਾ ਦਿਓ। ਚੰਗੀ ਤਰ੍ਹਾਂ ਤੁਸੀਂ ਇਹਨੂੰ ਜੀ ਉਬਾਲਾ ਦਵਾ ਲਓ, ਪੂਰੇ ਚੰਗੀ ਤਰ੍ਹਾਂ ਰਿੰਨ੍ਹਣਾ ਆਪਾਂ ਇਹਨਾਂ ਨੂੰ, ਮਤਲਬ ਪੂਰਾ ਲੌਂਗਾਂ ਦਾ ਅਸਰ ਤੇ ਇਹਦਾ ਅਸਰ ਪੂਰਾ ਨਿਕਲਣਾ ਚਾਹੀਦਾ। ਅਗਰ ਤੁਸੀਂ ਇਸ ਤਰ੍ਹਾਂ ਦਾ ਮਤਲਬ ਬਣਾ ਕੇ ਰੱਖਦੇ ਹੋ ਨਾ, ਤੇ ਬਹੁਤ ਹੀ ਵਧੀਆ। ਮਹਿੰਗੀਆਂ ਮਹਿੰਗੀਆਂ ਆਪਾਂ ਸਪਰੇਹਾਂ ਜਿਹੀਆਂ ਲਿਆਉਂਦੇ ਆ ਹਨਾ, ਤੇ ਉਹ ਕੀ ਇੰਨੇ ਪੈਸੇ ਲਾਇਆਂ ਦਾ ਕੋਈ ਫਾਇਦਾ ਨਹੀਂ। ਇਹ ਵੀ ਇੱਕ ਤਰ੍ਹਾਂ ਦੀ ਸਪਰੇਅ ਤਿਆਰ ਹੋ ਜਾਂਦੀ ਹੈ ਜੀ, ਤੇ ਜਿਹੜੀ ਕਿ ਆਪਾਂ ਨੂੰ ਮਤਲਬ ਕਮਰਿਆਂ ਦੇ ਵਿੱਚ ਆਪਾਂ ਇਹ ਫੇਰਦੇ ਆ, ਬੈੱਡ ਥੱਲੇ ਜੀ, ਤੁਸੀਂ ਆਪਣੇ ਕਮਰੇ ਦੇ ਵਿੱਚ ਤੁਸੀਂ ਫੇਰੋਗੇ ਤਾਂ ਇਹ ਬਹੁਤ ਹੀ ਚੰਗੀ ਹੈ। ਇਹਦੇ ਵਿੱਚ ਪਾ ਦਿਓ ਜੀ ਤੁਸੀਂ ਦੋ ਚਮਚੇ ਨਮਕ ਦੇ, ਠੀਕ ਹੈ ਜੀ। ਪਹਿਲਾਂ ਆਪਾਂ ਪਾਇਆ ਸੀਗਾ ਇੱਕ ਕਛੂਆ ਛਾਪ, ਤੇ ਉਦੋਂ ਬਾਅਦ ਪਾਤੇ ਲੌਂਗ, ਤੇ ਹੁਣ ਪਾ ਦਿਓ ਜੀ ਦੋ ਚਮਚੇ ਤੁਸੀਂ ਨਮਕ ਦੇ। ਨਮਕ ਦੇ ਦੋ ਚਮਚੇ ਪਾ ਕੇ ਇਹਨੂੰ ਮਤਲਬ ਆਪਾਂ ਜਿਹੜਾ ਇਹ ਤਿਆਰ ਕਰਨਾ ਹੈਗਾ ਆਹ ਦਵਾਈ, ਇਹ ਤਿਆਰ ਹੋ ਜੂਗੀ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਤੁਸੀਂ ਫੇਰ ਰਿੰਨ ਲਓ। ਆਹ ਦੇਖੋ ਜੀ, ਨਮਕ ਪਾਇਆ ਤੇ ਇਹਦੀ ਝੱਗ ਬਣਨੋਂ ਹਟ ਗਈ ਹੈ ਨਾ, ਇਹਨੇ ਰੰਗ ਬਦਲਤਾ। ਇਹਦਾ ਮਤਲਬ ਇਹਦਾ ਜਿਹੜਾ ਕਲਰ ਹੈ ਨਾ ਸਾਰਾ, ਉਹ ਇਹਦੇ ਵਿੱਚ ਆ ਗਿਆ, ਪਾਣੀ ਦੇ ਵਿੱਚ ਆ ਗਿਆ। ਜਿਹੜਾ ਵੀ ਇਹਦੇ ਵਿੱਚ ਦਵਾਈਆਂ ਸੀਗੀਆਂ ਨਾ, ਉਹ ਪਾਣੀ ਦੇ ਵਿੱਚ ਆ ਗਈਆਂ, ਤੇ ਇਹ ਇੱਕ ਤਰ੍ਹਾਂ ਦੀ ਇਹੋ ਜਿਹੀ ਖੁਰਾਕ ਬਣ ਜੂਗੀ ਕੀੜੇ ਮਕੌੜਿਆਂ ਦੀ, ਜਿਹੜਾ ਕਿ ਆਪਾਂ ਨੂੰ ਇਹ ਬਿਮਾਰੀਆਂ ਤੋਂ ਬਚਾਊਗੀ।
ਠੀਕ ਹੈ ਜੀ। ਆਪਾਂ ਨੂੰ ਬਿਮਾਰੀਆਂ ਤੋਂ ਬਚਤ ਹੋਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬੱਚੇ ਹੁੰਦੇ ਆ ਛੋਟੇ ਛੋਟੇ, ਰਾਤ ਨੂੰ ਸੁੱਤੇ ਪਏ ਕੱਪੜਾ ਲਾਹ ਲੈਂਦੇ ਨੇ ਉੱਤੋਂ ਅਤੇ ਮੱਛਰ ਲੜ ਜਾਂਦਾ ਅਤੇ ਫਿਰ ਵਿਚਾਰਿਆਂ ਨੂੰ ਬੁਖਾਰ ਵਗੈਰਾ ਹੁੰਦਾ ਜਿਹੜਾ ਉਹ ਚੜ੍ਹਨ ਲੱਗ ਜਾਂਦਾ ਹੈਗਾ। ਤੁਸੀਂ ਆਪਣਾ ਮਤਲਬ ਕਿ ਇਹੋ ਜਿਹਾ ਕੁਛ ਦੇਖਣ ਦੇ ਵਾਸਤੇ, ਆਪਣੇ ਘਰੇਲੂ ਨੁਸਖੇ ਦੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਰੱਖੋ, ਆਪਣੀ YouTube ਨੂੰ ਤੁਸੀਂ ਸਬਸਕ੍ਰਾਈਬ ਕਰਕੇ ਰੱਖੋ ਜੀ। ਅਗਰ ਤੁਸੀਂ ਮਤਲਬ ਸਬਸਕ੍ਰਾਈਬ ਕਰਦੇ ਹੋ ਤਾਂ ਤੁਹਾਨੂੰ ਘਰੇਲੂ ਨੁਸਖੇ ਵਾਲੀ ਵੀਡੀਓ ਆਪਣੀ ਪਹਿਲਾਂ ਤੁਹਾਡੇ ਕੋਲੇ ਆਊਗੀ। ਠੀਕ ਹੈ ਜੀ। ਅਤੇ ਇਹਨੂੰ ਆਪਾਂ ਨੇ ਕੀ ਕਰਨਾ ਜੀ, ਹੁਣ ਚੰਗੀ ਤਰ੍ਹਾਂ ਉਬਾਲਣਾ। ਜਿਹੜੀ ਹੁਣ ਆਪਾਂ ਇਹਦੇ ਵਿੱਚ ਆਈਟਮ ਪਾਉਣੀ ਹੈ ਨਾ, ਉਹ ਬਹੁਤ ਹੀ ਵਧੀਆ ਹੈਗੀ ਹੈ ਅਤੇ ਉਹਨੇ ਸਾਰੇ ਆਪਣੇ ਖੁਸ਼ਬੂ ਫੈਲਾ ਦੇਣੀ ਹੈ। ਠੀਕ ਹੈ ਜੀ। ਹੁਣ ਆਪਾਂ ਕੀ ਕੀਤਾ ਜੀ, ਇਹਦੇ ਵਿੱਚ ਲੈ ਲਿਆ ਜੀ ਪੁਦੀਨਾ, ਪੁਦੀਨੇ ਦਾ ਪਾਊਡਰ ਲੈ ਲਿਆ ਆਪਾਂ। ਠੀਕ ਹੈ ਜੀ। ਪੁਦੀਨੇ ਦਾ ਪਾਊਡਰ ਪਾਉਣਾ ਆਪਾਂ ਇਹਦੇ ਵਿੱਚ, ਇੱਕ ਚਮਚਾ ਪਾ ਲਓ ਤੁਸੀਂ। ਠੀਕ ਹੈ ਜੀ। ਪੁਦੀਨੇ ਦਾ ਪਾਊਡਰ ਤੁਸੀਂ ਇੱਕ ਚਮਚਾ ਪਾ ਲਓ, ਇਹਦੇ ਵਿੱਚ ਖੁਸ਼ਬੂ ਆਉਣ ਲੱਗ ਜੂਗੀ ਪੁਦੀਨੇ ਦੀ ਅਤੇ ਇਹਨੇ ਬਹੁਤ ਹੀ ਵਧੀਆ ਬਣ ਬਣ ਜਾਣਾ ਹੈਗਾ। ਜਦੋਂ ਇਹਦੇ ਮਤਲਬ ਕਿ ਇਹ ਉਬਾਲਾ ਖਾ ਗਿਆ ਨਾ, ਤਾਂ ਹੁਣ ਤੁਸੀਂ ਕੀ ਕਰਨਾ ਜੀ, ਇਹਨੂੰ ਢੱਕ ਦਿਓ, ਢੱਕ ਦਿਓ ਅਤੇ ਗੈਸ ਕਰ ਦਿਓ ਜੀ ਬੰਦ। ਇਹਨੂੰ ਠੰਡਾ ਹੋਣ ਦਿਓ, ਇੱਕ ਵਾਰੀ ਇਹਨੂੰ ਠੰਡਾ ਹੋਣ ਦਿਓ। ਫਿਰ ਇਹ ਜਦੋਂ ਠੰਡਾ ਹੋ ਗਿਆ ਨਾ, ਫਿਰ ਆਪਾਂ ਨੇ ਕੀ ਕਰਨਾ ਜੀ, ਇੱਕ ਬਰਤਨ ਲੈ ਲੈਣਾ ਹੈਗਾ ਅਤੇ ਛਾਣਨੀ ਲੈ ਲੈਣੀ ਹੈ। ਵੱਡੀ ਛਾਣਨੀ ਲੈ ਲਓ ਜੀ ਤੁਸੀਂ। ਛਾਣਨੀ ਲੈ ਕੇ ਅਤੇ ਤੁਸੀਂ ਇਹਨੂੰ ਕੀ ਕਰਨਾ, ਜਦੋਂ ਠੰਡਾ ਹੋ ਗਿਆ ਨਾ ਪਾਣੀ, ਤੇ ਤੁਸੀਂ ਇਹਨੂੰ ਪੁਣ ਲਓ। ਆਹ ਦੇਖੋ ਤੁਸੀਂ ਹੁਣ ਇਹ ਕੀ ਹੈ, ਜਿਹੜਾ ਇਹਦੀ ਗਾਰ ਜਿਹੀ ਹੈ ਨਾ, ਉਹ ਸਾਰੀ ਥੱਲੇ ਰਹਿ ਜੂਗੀ ਅਤੇ ਆਪਾਂ ਪਾਣੀ ਪੁਣ ਲੈਣਾ। ਹੁਣ ਕੁਛ ਨਹੀਂ ਜੀ, ਇਹਦੇ ਵਿੱਚ ਗਾਰ ਜਿਹੀ ਰਹਿ ਗਈ, ਜਿਹੜਾ ਇਹਦਾ ਅਸਰ ਸੀਗਾ ਉਹ ਨਿਕਲ ਕੇ ਪਾਣੀ ਦੇ ਵਿੱਚ ਆ ਗਿਆ। ਠੀਕ ਹੈ। ਆਪਣੇ ਲੈ ਲਓ ਤੁਸੀਂ ਇਹੋ ਜਿਹੀ ਇੱਕ ਬੋਤਲ, ਗਣੇਸ਼ ਪੰਪ ਲੈ ਲਓ ਤੁਸੀਂ, ਆਹ ਇਹਨੂੰ ਬੋਤਲ ਆਹ ਸਪਰੇਅ ਜਿਹੀ ਵਾਲੀ, ਅਤੇ ਇਹਦੇ ਵਿੱਚ ਪਾ ਲਓ ਜੀ ਤੁਸੀਂ ਇਹ ਸਾਰਾ ਪਾਣੀ। ਠੀਕ ਹੈ। ਸਾਰਾ ਪਾਣੀ ਇਹਦੇ ਵਿੱਚ ਪਾ ਕੇ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਨੂੰ ਛਿੜਕਣਾ ਕਿਵੇਂ ਆ। ਆਹ ਲਓ ਜੀ, ਪਾਣੀ ਪਾਤਾ ਅਤੇ ਉੱਤੇ ਕਰ ਦਿਓ ਜੀ ਢੱਕਣ ਬੰਦ। ਮੈਨੂੰ ਉਮੀਦ ਹੈ ਵੀ ਤੁਹਾਨੂੰ ਮੇਰਾ ਘਰੇਲੂ ਨੁਸਖਾ ਇਹ ਵਧੀਆ ਲੱਗਿਆ। ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਕਮੈਂਟ ਤੇ ਅੱਗੇ ਅੱਗੇ ਸ਼ੇਅਰ ਕਰ ਦਿਓ। ਠੀਕ ਹੈ ਜੀ, ਹੋਰ ਵੀ ਭੈਣਾਂ ਵੀਰਾਂ ਦੇ ਕੰਮ ਆਵੇ। ਆਹ ਲਓ ਜੀ, ਆਪਾਂ ਹੁਣ ਕੀ ਕਰਨਾ, ਇਹ ਗੇਟਾਂ ਤੇ ਛਿੜਕ ਦੇਣਾ ਹੈਗਾ ਤੇ ਪਰਦਿਆਂ ਦੇ ਥੱਲੇ ਛਿੜਕ ਦੇਣਾ, ਕਿਉਂਕਿ ਪਰਦਿਆਂ ਦੇ ਥੱਲੇ ਮੱਛਰ ਬਹੁਤ ਜ਼ਿਆਦਾ ਹੁੰਦਾ ਹੈਗਾ। ਆਹ ਲਓ ਜੀ, ਆਪਾਂ ਹੁਣ ਪਰਦਿਆਂ ਦੇ ਥੱਲੇ ਛਿੜਕਤਾ। ਪਹਿਲਾਂ ਸਫਾਈ ਸਫੂਈ ਮਖਾ ਕਰ ਲਈਏ ਤੇ ਇਹਦੇ ਨਾਲ ਕੀ ਹੈ, ਮੱਛਰ ਮੱਖੀ ਮਰ ਜੂਗਾ। ਤੇ ਇਸ ਤਰ੍ਹਾਂ ਤੁਸੀਂ ਤਿਆਰ ਕਰ ਲੈਣਾ ਜੀ, ਤੇ ਤਿਆਰ ਕਰਕੇ ਇਹਨੂੰ ਰੱਖੋ ਤੁਸੀਂ ਤੇ ਅੱਗੇ ਸ਼ੇਅਰ ਕਰ ਦਿਓ ਤੇ ਢੱਕਣ ਇਹਦਾ ਬੰਦ ਕਰ ਦਿਆ ਕਰੋ ਜਦੋਂ ਤੁਸੀਂ ਇਹਨੂੰ ਬੰਦ ਕਰ ਦਿਓ। ਓਕੇ ਜੀ, ਬਾਏ ਬਾਏ।